ਵਿਸ਼ਾ ਬਾਰਤਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਮਹਾਕੁਮਾਰ ਪ੍ਰੀਤ ਕੋਟ ਹਾਜ਼ਰ ਹੋਇਆ ਅੱਜ ਦੇ ਮੁੱਖ ਖਬਰਾਂ ਦੇ ਨਾਲ ਤਾਂ ਬ੍ਰਿਟਿੰਦੀ ਸ਼ੁਰੂਆਤ ਕਰਦੇ ਆਂ ਸਭ ਤੋਂ ਪਹਿਲਾਂ ਗੱਲ ਕਰਦੇ ਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਬੀਤੇ ਕੱਲ ਪੂਰੇ 8 ਵਜੇ ਜਿਹੜਾ ਕਿ ਲਾਈਵ ਹੋਇਆ ਗਿਆ ਸੀ ਤੇ ਉਹਨਾਂ ਦੇ ਵੱਲੋਂ ਆਪਣਾ ਪੱਖ ਜੜਾ ਕੇ ਆਪਰੇਸ਼ਨ ਸੰਦੂਰ ਤੇ ਸਾਹਮਣੇ ਰੱਖਿਆ ਗਿਆ ਤਾਂ ਬਿਲਕੁਲ ਇੱਥੇ ਵੀ ਦੱਸਣੇ ਹੋਗਾ ਕਿ ਆਪਰੇਸ਼ਨ ਸੰਦੂਰ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੀਤੇ ਕੱਲ ਪਹਿਲੀ ਵਾਰ लाइव हो है सीते राष्ट्र दे बोलू ओना दे नाल जड़ा के राष्ट्र दे नाल कलपात कीती गई ऑपरेशन सिंदूर के लक्ष्यों की प्राप्ति के लिए असीम शौर्य का प्रदर्शन किया मैं उनकी वीरता को उनके साहस को उनके पराक्रम को आज समर्पित करता हूं हमारे देश की हर माता को देश की हर बहन को और देश की हर बेटी को ये पराक्रम समर्पित करता हूं साथियों 22 अप्रैल को पहलगाम में आतंकवादियों ने जो बर्बरता दिखाई थी उसने देश और दुनिया को जगजोर दिया था छुट्टियां मना रहे निर्दोष मासूम नागरिकों को धर्म पुष उनके परिवार के सामने उनके बच्चों के सामने बेरहमी से मार डालना यह आतंका बहुत विभत्स चेहरा था क्रूरता थी ये देश के सद्भाव को तोड़ने की गिनोनी कोशिश भी थी मेरे लिए व्यक्तिगत रूप से ये पीड़ा बहुत बड़ी थी इस आतंक के हमले के बाद सारा राष्ट्र हर नागरिक हर समाज हर वर्ग हर राजनीतिक दल एक स्वर में आतंक के खिलाफ कड़ी कार्रवाई के लिए उठ खड़ा हुआ हमने आतंकवादियों को मिट्टी में मिलाने के लिए भारत की सेनाओं को पूरी छूट दे दी और आज हर आतंकी आतंक का हर संगठन जान चुका है कि हमारी बहनों बेटियों के माथे से सिंदूर हटाने का अंजाम क्या होता है साथियों ऑपरेशन सिंदूर ये सिर्फ नाम नहीं है ये देश के कोटी कोटि लोगों की भावनाओं का प्रतिबिंब है ऑपरेशन सिंदूर न्याय की अखंड प्रतिज्ञा है भारतीय फौजिया प्रेस ब्रीफिंग की गई ऑपरेशन सिंदूर के मद्देनजर यह प्रेस ब्रीफिंग की गई है सांझी सी गई है ਭਾਰਤ ਦੇ ਪਾਕਿਸਤਾਨ ਵਿਚਾਲੇ ਹੋਈ ਫੌਜੀ ਕਾਰਵਾਈ ਬਾਰੇ ਜਾਣਕਾਰੀ ਦੇਣ ਦੇ ਲਈ ਤਿੰਨ ਫੌਜੀਆਂ ਦੇ ਮੁਖੀਆਂ ਦੇ ਬੋਲੋ ਇਹ ਪ੍ਰੈਸ ਬਰੀਫਿੰਗ ਕੀਤੀ ਗਈ ਹੈ ਇਸ ਦੌਰਾਨ ਭਾਰਤੀ ਹਵਾਈ ਸੈਨਾ ਦੇ ਮੁਖੀ ਏਕਾ ਭਾਰਤੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੀ ਲੜਾਈ ਅਤਵਾਦ ਨਾਲ ਹੈ ਪਾਕਿਸਤਾਨ ਨਾਲ ਨਹੀਂ ਪਰ ਇਹ ਬਹੁਤ ਦੁੱਖ ਦੀ ਗੱਲ ਹੈ ਕਿ ਭਾਰਤ ਦੀ ਅਤਵਾਦ ਖਿਲਾਫ ਲੜਾਈ ਨੂੰ ਪਾਕਿਸਤਾਨ ਖਿਲਾਫ ਜੰਗ ਸਮਝ ਲਿਆ ਜਿਸ ਕਾਰਨ ਦੋਵਾਂ ਦੇਸ਼ਾਂ ਵਿੱਚ ਚਾਲੇਤ جنگ ਦੀ ਸਥਿਤੀ ਬਣੀ ਹੋਈ ਹੈ ਉਹਨਾਂ ਨੇ ਕਿਹਾ ਕਿ ਭਾਰਤ ਨੇ ਅਤਵਾਦਿਆਂ ਖਿਲਾਫ ਲੜਾਈ ਲਈ ਆਪਰੇਸ਼ਨ ਸੰਦੂਰ ਸ਼ੁਰੂ ਕੀਤਾ ਸੀ ਤਾਂ ਪਾਕਿਸਤਾਨ ਤੇ ਪੀਓਕੇ ਚ ਸਥਿਤ ਅਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਸੀ ਪਰ ਅਫਸੋਸ ਦੀ ਗੱਲ ਹੈ ਕਿ ਅਤਵਾਦ ਦੇ ਖਿਲਾਫ ਲੜਾਈ ਦੇ ਵਿੱਚ ਸਾਥ ਦੇਣ ਦੀ ਬਜਾਏ ਪਾਕਿਸਤਾਨੀ ਫੌਜ ਭਾਰਤ ਦੇ ਖਿਲਾਫ ਹੀ ਆਖਰੀ ਹੋਈ ਅਜਿ ਸਮਗਰੋ ਭਾਰਤੀ ਹਮਲੇ ਕਰਨ ਪਾਕਿਸਤਾਨ ਨੂੰ ਪਾਰੇ ਨੁਕਸਾਨ ਉਠਾਉਣਾ ਪਿਆ ਤੇ ਆਓ ਅੱਗੇ ਸੁਣਦੇ ਹਾਂ ਇਸ ਦੇ ਮੱਧ ਨਜ਼ਰ ਉਹਨਾਂ ਦੇ ਬੋਲੇ ਸਪ੍ਰੈਸ ਬਰੀਫਿੰਗ ਦੇ ਵਿੱਚ ਹੋਰ ਕੀ ਗੱਲਬਾਤ ਤੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਗੁਡ ਆਫਸਨ ਲੇਡੀਜ਼ ਐਂਡ ਜੈਂਟਲਮੈਨ ਯੈਸਟਰਡੇ ਵੀ ਹੈਡ ਅ ਡਿਟੇਲਡ ਬਰੀਫ ਔਨ ਦਾ ਸਕਸੈਸਫੁਲ ਜੁਆਇੰਟ ਆਪਰੇਸ਼ਨਸ ਥੈਟ ਵੇਰ ਕੈਰੀਡ ਆਊਟ ਟੂ ਡਿਸਟਰੋਏ ਦਾ ਟੈਰਰ ਇਨਫਰਾਸਟ੍ਰਕਚਰ ਇਨ pakistan occupied jammu and kashmir as well as in pakistan itself we also reiterated that our fight was with terrorists and their support infrastructure and not with pakistan military however it is a pity that the pakistan military chose to intervene एंड बैट फॉर द टेरिस्ट विच कंपेल रस टू रेस्पॉन्ड इन काइंड दोस्तों हमारी लड़ाई आतंकवाद और आतंकवादियों के खिलाफ थी इसलिए सात मई को हमने केवल आतंकवादी ठिकानों पर ही हमला किया था पर अफसोस इस बात का है कि पाकिस्तानी सेना ने आतंकवादियों का साथ देना उचित समझा और इस लड़ाई को अपनी लड़ाई बना ली इस परिस्थिति में हमारी जवाबी कार्यवाही अत्यंत आवश्यक थी और इसमें उनका जो भी नुकसान हुआ वे खुद इसके लिए जिम्मेदार हैं हमारी तरफ से हमारी एयर डिफेंस सिस्टम्स देश के लिए दीवार की तरह खड़ी थी ਔਰ ਇਸਕੋ ভেদਨਾ ਦੁਸ਼ਮਨ ਕੇ ਲਿਏ ਨਾ ਮੁਮਕਿਨ ਥਾ ਤਦੜੀ ਪਾਣੀ ਦੇ ਮੁੱਦੇ ਨੂੰ ਲੈ ਕੇ ਪੰਜਾਬ ਸਰਕਾਰ ਹਰਕਤ ਦੇ ਵਿੱਚ ਆਈ ਹੈ ਤਾਂ ਬਿਲਕੁਲ ਪਾਣੀ ਦਾ ਮੁੰਦਾ ਕਾਫੀ ਜ਼ਿਆਦਾ ਚੜਾ ਕਿ ਹੁਣ ਪਾਕਤਾ ਚਾਰ ਹੈ ਜਿਸ ਦੇ ਮੱਦੇ ਨਜ਼ਰ ਪੰਜਾਬ ਸਰਕਾਰ ਵੀ ਫੁੱਲ ਐਕਸ਼ਨ ਮੋਡ ਦੇ ਵਿੱਚ ਹੈ ਪੰਜਾਬ ਸਰਕਾਰ ਪਾਣੀ ਦੇ ਮੁੱਦੇ ਤੇ ਹਰਕਤ ਦੇ ਵਿੱਚ ਆਈ ਹੈ ਪੰਜਾਬ ਸਰਕਾਰ ਨੇ ਅਦਾਲਤ ਦੇ ਵਿੱਚ ਸਮਿਖਿਆ ਪਟੀਸ਼ਨ ਦਾਇਰ ਕੀਤੀ ਅਤੇ 6 ਮਈ ਦੇ ਹੁਕਮ ਨੂੰ ਗਲਤ ਦੱਸਿਆ ਸਰਕਾਰ ਵੱਲੋਂ ਇਹ ਕਿਹਾ ਗਿਆ ਹੈ ਕਿ BBMB ਕੇਂਦਰ ਦੀ ਪਾਜਪਾ ਸਰਕਾਰ ਦੇ ਨਿਰਦੇਸ਼ਾਂ ਤੇ ਕੰਮ ਕਰ ਰਿਹਾ ਪੰਜਾਬ ਦੇ ਪਾਣੀ ਨੂੰ ਗੈਰ ਕਾਨੂੰਨੀ ਢੰਗ ਨਾਲ ਖੋਣ ਦੀ ਕੋਸ਼ਿਸ਼ ਕੀਤੀ ਚਾਰੀ ਹੈ 2 ਮਈ ਨੂੰ 2 ਮਈ ਦੀ ਮੀਟਿੰਗ ਨੂੰ ਗਲਤ ਢੰਗ ਨਾਲ ਰਸਮੀ ਦਸਕੇ ਅਦਾਲਤ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਨੂੰ ਮੀਟਿੰਗ ਦੇ ਕੋਈ ਅਧਿਕਾਰਤ ਮਿੰਟ ਨਹੀਂ ਦਿੱਤੇ ਗਏ ਤਾਂ ਸਿਰਫ ਪ੍ਰੈਸ ਨੋਟ ਭੇਜਿਆ ਗਿਆ ਸੀ ਤੇ ਕੇਂਦਰ ਸਰਕਾਰ 2 ਮਈ ਦੀ ਮੀਟਿੰਗ ਤੇ ਅਧਿਕਾਰਤ ਮਿੰਟ ਵੀ ਨਹੀਂ ਦਿਖਾ ਸਕੀ ਸਿਰਫ ਚਰਚਾ ਦਾ ਅਰ ਕੋਡ ਪੇਸ਼ ਕੀਤਾ ਗਿਆ ਪੰਜਾਬ ਸਰਕਾਰ ਨੇ ਕਿਹਾ ਕਿ ਬਿਨਾਂ ਕਿਸੇ ਅਧਿਕਾਰ ਦੇ BBMB ਨੇ ਹਰਿਆਣਾ ਨੂੰ ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ ਤੇ ਪੰਜਾਬ ਸਰਕਾਰ ਨੇ ਅਦਾਲਤ ਦੇ ਵਿੱਚ ਸਵਾਲ ਚੁੱਕਿਆ ਕਿ ਜਦੋਂ ਫੈਸਲਾ ਹੀ ਨਹੀਂ ਲਿਆ ਗਿਆ ਤਾਂ ਹੁਕਮ ਨੂੰ ਕਿਵੇਂ ਲਾਗੂ ਕੀਤਾ ਜਾ ਸਕਦਾ ਹੈ ਤਾਂ ਇਸ ਮੁੱਦੇ ਤੇ ਅਜੇ ਕੋਈ ਪ੍ਰਕਿਰਿਆ ਪੂਰੀ ਨਹੀਂ ਹੋਈ ਅਤੇ ਉਸ ਤੋਂ ਪਹਿਲਾਂ ਹੀ BBMB ਆਪਣੇ ਆਪ ਕੋਈ ਵੀ ਫੈਸਲਾ ਕਿਵੇਂ ਲੈ ਸਕਦਾ ਹੈ ਇਹ ਸਭ ਗੈਰ ਕਾਨੂੰਨੀ ਹੈ ਮੁੱਖ ਮੰਤਰੀ ਮਾਨ ਨੇ ਬੀਤੇ ਦਿਨ ਹੀ ਬੀਤੇ ਦਿਨ ਨੂੰ ਨੰਗਲ ਦੇ ਪਾਖੜਾ ਡੈਮ ਪਹੁੰਚੇ ਸਨ ਤੇ ਉਹਨਾਂ ਹਰਿਆਣਾ ਨੂੰ ਵਾਧੂ ਪਾਣੀ ਦੇਣ ਦਾ ਵਿਰੋਧ ਕੀਤਾ ਸੀ ਸੀਐਮ ਨੇ ਕਿਹਾ ਕਿ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅਧਿਕਾਰੀ ਹਰ ਰੋਜ਼ ਪੰਜਾਬ ਦਾ ਪਾਣੀ ਨੂੰ ਲੁੱਟਣ ਦੀ ਕੋਸ਼ਿਸ਼ ਕਰ ਰਹੇ ਨੇ ਮੈਂ ਉਸ ਨੂੰ ਉਸਦੇ ਇਰਾਦਿਆਂ ਵਿੱਚ ਬਿਲਕੁਲ ਵੀ ਸਫਲ ਨਹੀਂ ਹੋਣ ਦੇਵਾਂਗਾ ਮਾਨ ਨੇ ਸਿਮਾਨੇ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਅਤੇ ਕੇਂਦਰੀ ਮੰਤਰੀ ਮਨੋਹਰ ਲਾਲ ਨੂੰ ਵੀ ਆੜੇ ਹੱਥੀ ਲਿਆ ਮਾਨ ਨੇ ਕਿਹਾ ਮਨੋਹਰ ਲਾਲ ਨੇ ਪਾਣੀ ਦੇ ਮੁੱਦੇ ਨੂੰ ਵੀ ਆਪਣੇ ਸਨਮਾਨ ਦਾ ਸਵਾਲ ਬਣਾ ਲਿਆ ਮੈਨੂੰ ਸਮਝ ਨਹੀਂ ਆ ਰਿਹਾ ਕਿ ਹਰਿਆਣਾ ਇਸ ਪਾਣੀ ਨਾਲ 8 ਦਿਨਾਂ ਵਿੱਚ ਕਿਸ ਤਰ੍ਹਾਂ ਦੀ ਖੇਤੀ ਕਰੇਗਾ ਜਦੋਂ ਕਿ ਪੰਜਾਬ ਆਪਣੀ ਲੋੜ ਅਨੁਸਾਰ ਪੀਣ ਵਾਲਾ ਪਾਣੀ ਛੱਡ ਰਿਹਾ ਹੈ ਤਦ ਰਿ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕੁਝ ਵਿਸ਼ੇਸ਼ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਕਾਂਗਰਸ ਦੇ 5 ਸਾਲ ਔਰ ਆਮ ਆਦਮੀ ਪਾਰਟੀ ਦੇ 3 ਸਾਲ ਬਰਾਬਰ ਨੇਗੇ ਕਿਉਂਕਿ ਪੰਜਾਬ ਦੇ ਅੰਦਰ ਜਿਹੜੇ ਜਾਲੀ ਫਰਜੀ ਕੰਮ ਕਾਂਗਰਸ ਦੇ ਰਾਜ ਹੁੰਦੇ ਸੀ ਭ੍ਰਿਸ਼ਟਾਚਾਰ ਦੇ ਕੰਮ ਕਾਂਗਰਸ ਦੇ ਰਾਜ ਹੁੰਦੇ ਸੀ ਜੋ ਪੰਜਾਬ ਦਾ ਟੈਕਸ ਮਾਲੀਆ ਰਾਸਤੇ ਦੇ ਅੰਦਰ ਕਾਂਗਰਸ ਲੁੱਟ ਲੈਂਦੀ ਸੀ ਆ ਜੋ ਸਾਰਾ ਟੈਕਸ ਵਾਲੀਆ ਜਿਹੜਾ ਪੰਜਾਬ ਦੇ ਖਜ਼ਾਨੇ ਚ ਪਹੁੰਚ ਰਿਹਾ ਲੋਕ ਪੰਜਾਬ ਦੇ ਪੰਜਾਬ ਦੇ ਲੋਕ ਬੜੀ ਇਮਾਨਦਾਰੀ ਦੇ ਨਾਲ ਬੜੀ ਨੇਕ ਰੀਤੀ ਦੇ ਨਾਲ ਟੈਕਸ ਅਦਾ ਕਰਦੇ ਨੇ ਕਿ ਟੈਕਸ ਸਰਕਾਰ ਨੂੰ ਦਿੰਦੇ ਨੇ ਕਿ ਜਿਹੜੇ ਵੀ ਟੈਕਸ ਪੇਅਰ ਨੇਗੇ ਜਿਹੜੇ ਵੀ ਜੀਐਸਟੀ ਦੇ ਅੰਦਰ ਰਜਿਸਟਰਡ ਨੇਗੇ ਪਰ ਲੇਕਿਨ ਕੁਝ ਲੋਕ ਜਾਲੀ ਫਰਜੀ ਫਰਮਾ ਬਣਾ ਕੇ ਕੁਝ ਲੋਕ ਉਹ ਟੈਕਸ ਪੇਰਨ ਦਾ ਪੈਸਾ ਜਿਹੜਾ ਉਹ ਆਪਣੀ ਹੱਡ ਭਨਵੀਂ ਕੀਮਤ ਕਮਾਈ ਕਰਕੇ ਹੱਡ ਭਨਵੀਂ ਕਮਾਈ ਕਰਕੇ ਸਰਕਾਰ ਨੂੰ ਦਿੰਦੇ ਸੀਗੇ ਉਹ ਕਾਂਗਰਸ ਦੇ ਰਾਜ ਦੇ ਵਿੱਚ ਰਾਸਤੇ ਵਿੱਚ ਲੁੱਟ ਲਿਆ ਜਾਂਦਾ ਸੀਗਾ ਇਸੇ ਗੱਲ ਕਰਕੇ ਜਦੋਂ ਅਸੀਂ ਇਮਾਨਦਾਰੀ ਦੇ ਨਾਲ ਪੈਸਾ ਇਕੱਠਾ ਕਰਨਾ ਸ਼ੁਰੂ ਕੀਤਾ ਤਾਂ ਬਹੁਤ ਸਾਰੇ ਕਾਂਗਰਸੀ ਤੜਫ ਰਹੇ ਸੀਗੇ ਬਹੁਤ ਸਾਰੇ ਭਾਰਤੀ ਜਨਤਾ ਪਾਰਟੀ ਦੇ ਲੋਕ ਤੜਫ ਰਹੇ ਸੀ ਜਿਨ੍ਹਾਂ ਦੀ ਸਾਹ ਜਿਨ੍ਹਾਂ ਦੀ ਭਾਈਵਾਲ ਉਹਨਾਂ ਲੋਕਾਂ ਦੇ ਨਾਲ ਸੀ ਜਿਹੜੇ ਰਾਸਤੇ ਵਿੱਚ ਸਾਡਾ ਖਜ਼ਾਨਾ ਰੋਟ ਲੈਂਦੇ ਸੀ ਇਸੇ ਗੱਲ ਕਰਕੇ ਉਹ ਲੋਕ ਤਰਫ ਦੇਣਗੇ 5 ਸਾਲਾਂ 'ਚ 6342 ਕਰੋੜ ਰੁਪਏ ਔਰ ਤਿੰਨਾਂ ਸਾਲਾਂ 'ਚ 66733 ਕਰੋੜ ਰੁਪਏ ਸੋ ਲਗਾਤਾਰ ਜਿਹੜੀ ਜੀਐਸਸੀ ਦੀ ਕਲੈਕਸ਼ਨ ਆ ਜੇ ਮੈਂ ਪਿਛਲੇ ਸਾਲ ਦੀ ਗੱਲ ਕਰਾਂ 23600 42 ਕਰੋੜ ਰੁਪਇਆ ਯਾਨੀ 13 ਫੀਸਦੀ ਤੋਂ ਵੱਧ ਜਿਹੜੀ ਆ ਕਲੈਕਸ਼ਨ ਪੰਜਾਬ ਚ ਪਿਛਲੇ ਸਾਲ ਹੋਈ ਕਿਉਂਕਿ ਪਿਛਲੇ ਕਾਫੀ ਲੰਬੇ ਅਰਸੇ ਤੋਂ ਅਸੀਂ ਦੇਖ ਰਹੇ ਸੀ ਕਿ ਪੰਜਾਬ ਦੇ ਅੰਦਰ ਕੁਝ ਜਾਲੀ ਫਰਜੀ ਫਰਮਾਂ ਬਣਾ ਕੇ ਫੇਕ ਮਿਲਿੰਗ ਹੁੰਦੀ ਸੀ ਫੇਕ ਇਨਵੋਇਸ ਹੁੰਦੀ ਸੀਗੀ ਜਾਲੀ ਫਰਮਾਂ ਬਣਾ ਲੀਆਂ ਸੈਂਟਰ ਤੇ ਰਜਿਸਟਰ ਕਰਵਾ ਲਿਆ ਕੇਂਦਰ ਸਰਕਾਰ ਕੋਲੇ ਰਜਿਸਟਰ ਕਰਵਾ ਲਿਆ ਔਰ ਫਿਰ ਫੇਕ ਆਈਟੀਸੀ ਕ੍ਰੀਏਟ ਕਰਕੇ ਪੰਜਾਬ ਸਰਕਾਰ ਦਾ ਪੈਸਾ ਸੈਂਟਰ ਸਰਕਾਰ ਦਾ ਪੈਸਾ ਜੋ ਟੈਕਸ ਪੇਅਰ ਦਿੱਤੇ ਨੇਗੇ ਲੋਕ ਦਿੰਦੇ ਨੇ ਕਿ ਉਹ ਰਾਸਤੇ ਵਿੱਚ ਲੁੱਟੇ ਲੁੱਟ ਕੇ ਲੈ ਜਾਂਦੇ ਸੀਗੇ ਤਰੂ ਕਰਦੇ ਆ ਅਗਲੀ ਖਬਰ ਦਾ ਬੀਬੀ ਐਮਬੀ ਦੇ ਵੱਲੋਂ ਤੈਨੂੰ ਸੂਬਿਆਂ ਦੀ ਮੀਟਿੰਗ ਸੱਦੀ ਗਈ ਹੈ BBMB ਨੇ ਟੈਕਨੀਕਲ ਕਮੇਟੀ ਦੀ ਮੀਟਿੰਗ 14 ਮਈ ਨੂੰ ਬੁਲਾਈ ਹੈ ਤੇ ਦੱਸਦੇ ਕਿ ਜਿਸ ਦੇ ਵਿੱਚ ਪੰਜਾਬ ਹਰਿਆਣਾ ਤੇ ਰਾਜਸਥਾਨ ਦੇ ਮੁੱਖ ਇੰਜੀਨੀਅਰ ਸ਼ਾਮਿਲ ਹੋਣਗੇ ਜੀ ਹਾਂ ਇਸ ਮੀਟਿੰਗ ਦੇ ਵਿੱਚ ਕੇਂਦਰੀ ਜਲ ਕਮਿਸ਼ਨ ਦੇ ਮੁੱਖ ਇੰਜੀਨੀਅਰ ਵੀ ਸ਼ਾਮਿਲ ਹੋਣਗੇ ਪੰਜਾਬ ਹਰਿਆਣਾ ਦਰਮਿਆਨ ਚੱਲ ਰਹੇ ਵਿਵਾਦ ਦੇ ਦੌਰਾਨ ਇਹ ਮੀਟਿੰਗ ਹੋ ਰਹੀ ਹੈ ਇਸ ਮੀਟਿੰਗ ਦੇ ਵਿੱਚ ਤੈਨੂੰ ਸੂਬਿਆਂ ਲਈ ਜੂਨ ਮਹੀਨੇ ਵਾਸਤੇ ਪਾਣੀ ਦੀ ਅਲੋਕੇਸ਼ਨ ਹੋਵੇਗੀ ਅਤੇ ਸੂਬੇ ਆਪੋ ਆਪਣੀ ਪਾਣੀ ਦੀ ਡਿਮਾਂਡ ਦੱਸਣਗੇ ਪੰਜਾਬ ਦੀ ਪਾਣੀ ਦੀ ਮੰਗ ਜ਼ਿਆਦਾ ਰਹਿਣ ਦੀ ਸੰਭਾਵਨਾ ਹੈ ਤੇ ਜੁਤਾਈ ਚਾਰੀਆ ਤਾਂ ਬਿਲਕੁਲ ਹੁਣ 14 ਮਈ ਨੂੰ BBMP ਦੇ ਵੱਲੋਂ ਟੈਕਨੀਕਲ ਕਮੇਟੀ ਦੀ ਇਹ ਮੀਟਿੰਗ ਬੁਲਾਈ ਹੈ ਜਿਸ ਦੇ ਵਿੱਚ ਪੰਜਾਬ ਹਰਿਆਣਾ ਤੇ ਰਾਜਸਥਾਨ ਦੇ ਮੁੱਖ ਇੰਜੀਨੀਅਰ ਸ਼ਾਮਿਲ ਹੋਣਗੇ ਤੌਧਰੀ ਕੈਬਨਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਅਹਿਮ ਗੱਲਾਂ ਦੱਸੀਆਂ ਗਈਆਂ ਨੇ ਜੋ ਕਿ ਸਿਆਮਾਨ ਦੇ ਨਿਰਦੇਸ਼ਾਂ ਦੇ ਮੁਤਾਬਕ ਹੈ ਤੇ ਆਓ ਸੁਣਦੇ ਹਾਂ ਕੀ ਕਹਿੰਦੇ ਨੇ ਤਰਨਪ੍ਰੀਤ ਸਿੰਘ ਸੌਂਦ ਜਿਵੇਂ ਤੁਸੀਂ ਜਾਣਦੇ ਹੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ ਜੋ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਅnder ਚੱਲ ਰਹੀ ਹੈ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਚੱਲ ਰਹੀ ਹੈ ਆਪਣੀ ਸਰਕਾਰ ਨੇ ਇੱਕ ਵਾਅਦਾ ਕੀਤਾ ਸੀ ਮੈਂ ਆਪਣੀ ਸਰਕਾਰ ਇਸ ਲਈ ਲਫ਼ਜ਼ ਵਰਤ ਰਿਹਾ ਕਿਉਂਕਿ ਸਾਡੇ 3.5 ਕਰੋੜ ਪੰਜਾਬੀਆਂ ਨੇ ਬੜੇ ਚੋਣਾਂ ਦੇ ਨਾਲ ਮਾਣ ਦੇ ਨਾਲ ਆਦਰ ਦੇ ਨਾਲ ਇਹ ਸਰਕਾਰ ਬਣਾਈ ਸੀ ਸੋ ਇਹ ਆਪਣੀ ਸਰਕਾਰ ਹੈ ਆਪਣੀ ਸਰਕਾਰ ਨੇ ਇਹ ਵਾਅਦਾ ਕੀਤਾ ਸੀ ਕਿ ਅਸੀਂ ਹਰ ਵਰਗ ਨੂੰ ਅਸੀਂ ਹਰ ਵਰਗ ਨੂੰ ਉੱਚਾ ਚੱਕਣ ਦੇ ਲਈ ਜਿੱਥੇ ਕੰਮ ਕਰਾਂਗੇ ਤੇ ਉਸ ਦੇ ਵਿੱਚ ਅਸੀਂ ਇਸ ਵਾਰ ਬਜਟ ਦੇ ਵਿੱਚ ਇਹ ਵੀ ਐਲਾਨ ਕੀਤਾ ਸੀ ਕਿ ਪੰਜਾਬ ਦੇ ਜਿਹੜੀਆਂ ਪਿੰਡੂ ਵਿਕਾਸ ਦੇ ਨਾਲ ਰਿਲੇਟਡ ਸੜਕਾਂ ਨੇ ਜਿਹੜੀਆਂ ਰੂਰਲ ਡਵੈਲਪਮੈਂਟ ਦੇ ਨਾਲ ਰਿਲੇਟਡ ਸੜਕਾਂ ਨੇ ਜਿਹੜੀਆਂ ਕਿ ਖਾਸ ਤੌਰ ਤੇ ਮੰਡੀ ਬੋਰਡ ਦੇ ਨਾਲ ਲਿੰਕਡ ਨੇ ਉਹਦੇ ਵਿੱਚ 18900 ਕਿਲੋਮੀਟਰ ਜਿਹੜੀਆਂ ਪਿੰਡੂ ਸੜਕਾਂ ਨੇ ਮੈਂ ਫੇਰ ਰਿਪੀਟ ਕਰ ਰਿਹਾ 18900 ਕਿਲੋਮੀਟਰ ਜਿਹੜੀਆਂ ਪਿੰਡੂ ਸੜਕਾਂ ਨੇ ਉਹਨਾਂ ਦਾ ਜੋ ਮੈਗਾ ਪ੍ਰੋਜੈਕਟ ਹੈ ਉਹਨੂੰ ਸ਼ੁਰੂਆਤ ਕਰਨ ਦੇ ਲਈ ਅਸੀਂ ਇਹ ਅੱਜ ਦੀ ਇਹ ਜਣੀ ਕਿ ਤੁਹਾਨੂੰ ਇੱਕ ਬੜਾ ਵੱਡਾ ਐਲਾਨ ਕਰਨ ਜਾ ਰਹੇ ਹਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਹਰੀ ਝੰਡੀ ਦਿੱਤੀ ਕਿ ਅੱਜ ਤੋਂ 828 ਕਿਲੋਮੀਟਰ ਮੈਂ ਨੋਟ ਕਰਿਓ ਜੀ 828 ਕਿਲੋਮੀਟਰ ਦਾ ਜਿਹੜਾ ਇਹ ਜਿਹੜਾ ਅੱਜ ਜਣੀ ਕਿ ਟੈਂਡਰ ਹੋ ਚੁੱਕੇ ਆ ਜਿਹਦੇ ਚ ਚਾਰ ਜ਼ਿਲ੍ਹੇ ਕਵਰ ਕੀਤੇ ਗਏ ਨੇ ਬਰਨਾਲਾ ਫਰੀਦਕੋਟ ਐਸਬੀਐਸ ਨਗਰ ਤੇ ਪਠਾਨਕੋਟ ਇਹ ਚਾਰ ਜ਼ਿਲ੍ਹੇ ਕਵਰ ਕੀਤੇ ਗਏ ਨੇ ਜਿਹਦੇ ਵਿੱਚ ਇਹ ਚਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਕੌਨਸਟਿਟੂਐਂਸੀਆਂ ਪੈਂਦੀਆਂ ਨੇ ਜਿਹਦੇ ਵਿੱਚ ਪਧੌੜ ਮਹਿਲਕਲਾ ਤੇ ਇਸ ਤੋਂ ਇਲਾਵਾ ਥੋੜੀ ਫਰੀਦਕੋਟ ਕੋਟਕਪੂਰਾ ਜੈਤੋ ਤੇ ਬਲਾਚੌਰ ਬੰਗਾ ਨਵਾਂ ਸ਼ਹਿਰ ਤੇ ਇਸ ਦੇ ਨਾਲ ਨਾਲ ਜਿਹੜੀ ਥੋੜੀ ਪੂਆ ਪਠਾਨਕੋਟ ਸੁਜਾਨਪੁਰ ਇਹ ਜਿੰਨੀਆਂ ਕੌਨਸਟਿਟੂਐਂਸੀਆਂ ਨੇ ਇਹਦੀਆਂ ਸਾਰੀਆਂ ਦੀ ਜਣ ਕੇ ਜਿਹੜੀ 800 828 ਕਿਲੋਮੀਟਰ ਜਣ ਕੇ ਇਹ ਜਿਹੜਾ ਪਿੰਡੂ ਸੜਕਾਂ ਦਾ ਅੱਜ ਹੈ ਜਿਹੜਾ ਟੈਂਡਰ ਹੋ ਚੁੱਕੇ ਹੈ ਜੀ ਤੇ ਉਧਰ ਇਹ ਪੰਜਾਬ ਦੇ ਵਿੱਚ ਮੌਸਮ ਨੂੰ ਲੈ ਕੇ ਅੱਜ ਚੇਤਾਵਨੀ ਜਾਰੀ ਕੀਤੀ ਗਈ ਹੈ ਤਾਂ ਬਿਲਕੁਲ ਅੱਜ ਤੇ ਲਈ ਜਿਹੜੀ ਕਿ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ ਪੰਜਾਬ 'ਚ ਇੱਕ ਵਾਰ ਮੌਸਮ ਨੇ ਕਰਵਟ ਲਈ ਹੈ ਮੌਸਮ ਵਿਭਾਗ ਨੇ 12 ਮਈ ਨੂੰ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਬਿਜਲੀ ਦੀ ਗਰਜ ਤੇਜ਼ ਹਮਾਵਾਂ ਚੱਲਣ ਦੀ ਭਵਿੱਖਬਾਣੀ ਕੀਤੀ ਸੀ ਤੇ ਮੌਸਮ ਵਿਭਾਗ ਦੇ ਅਨੁਸਾਰ ਅੱਜ ਉਤਰੀ ਪੰਜਾਬ ਨੂੰ ਛੱਡ ਕੇ ਬਾਕੀ ਜ਼ਿਲ੍ਹਿਆਂ ਵਿੱਚ ਹਲਕੀ ਬਾਰਿਸ਼ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ ਇਸ ਦੇ ਨਾਲ ਹੀ ਨਾਜ਼ਰ ਨੇ ਕਿ 14 ਤੇ 15 ਮਈ ਨੂੰ ਫਿਰੋਜ਼ਪੁਰ ਫਰੀਦਕੋਟ ਫਾਜ਼ਿਲਕਾ ਮੁਕਸਰ ਮੋਗਾ ਬਠਿੰਡਾ ਤੇ ਮਾਨਸਾ ਵਿੱਚ ਮੀਂਹ ਪੈ ਸਕਦਾ ਹੈ ਇਸ ਦੇ ਨਾਲ ਹੀ ਤਰਨ ਤਾਰਨ ਫਿਰੋਜ਼ਪੁਰ ਮੋਗਾ ਬਰਨਾਲਾ ਸੰਗਰੂਰ ਫਾਜ਼ਿਲਕਾ ਮੁਕਸਰ ਬਠਿੰਡਾ ਤੇ ਮਾਨਸਾ ਵਿੱਚ ਅਜਨੇਰੀ ਤੂਫਾਨ ਦੀ ਵੀ ਸੰਭਾਵਨਾ ਚੁਟਾਈ ਜਾ ਰਹੀ ਹੈ ਇਹਨਾਂ ਜ਼ਿਲ੍ਹਿਆਂ ਦੇ ਲਈ ਮੌਸਮ ਵਿਭਾਗ ਨੇ yellow alert ਜਾਰੀ ਕੀਤਾ ਹੈ ਤੇ ਖੇਡ ਜਗਤ ਦੀ ਗੱਲ ਕਰੀਏ ਤਾਂ ਖੇਡ ਜਗਤ ਤੋਂ ਇੱਕ ਵੱਡੀ ਖਬਰ ਜਿਹੜੀ ਕਿ ਸਾਹਮਣੇ ਆ ਰਹੀ ਹੈ ਕਿੰਗ ਕੋਲੀ ਨੇ ਵੱਲੋਂ ਜਿਹੜਾ ਕਿ ਸਨਿਆਸ ਲੈ ਲਿਆ ਹੈ ਦੱਸਣਾ ਕਿ ਉਹਨਾਂ ਦੇ ਫੈਨਸ ਦੇ ਵੱਲੋਂ ਇਸ ਫੈਸਲੇ ਨੂੰ ਦੇਖਦਿਆਂ ਕੁਝ ਹੱਦ ਤੱਕ ਜਿਹੜੀ ਕਿ ਨਿਰਾਸ਼ਾ ਵੀ ਜਤਾਈ ਗਈ ਹੈ ਵਿਰਾਟ ਕੋਹਲੀ ਨੇ 12 ਮਈ 2025 ਨੂੰ ਸਵੇਰੇ ਮੌਣੇ ਕੋ 12 ਵਜੇ ਟੈਸਟ ਕ੍ਰਿਕਟ ਤੋਂ ਸਨਾਸ ਲੈ ਲਿਆ ਉਸਨੇ ਆਪਣੀ ਰਿਟਾਇਰਮੈਂਟ ਦਾ ਐਲਾਨ ਇੰਸਟਾਗ੍ਰਾਮ ਤੇ ਕੀਤਾ ਵਿਰਾਟ ਕੋਹਲੀ ਨੇ ਇੰਸਟਾਗ੍ਰਾਮ ਤੇ ਟੈਸਟ ਕਿੱਟ ਦੇ ਵਿੱਚ ਇੱਕ ਫੋਟੋ ਸਾਂਝੀ ਕੀਤੀ ਇਸ ਦੇ ਕੈਪਸ਼ਨ ਵਿੱਚ ਉਸਨੇ ਲਿਖਿਆ ਟੈਸਟ ਕ੍ਰਿਕਟ ਦੇ ਵਿੱਚ ਪਹਿਲੀ ਵਾਰ ਬੈਗੀ ਬਲੂ ਜਰਸੀ ਪਹਿਲੇ ਨੂੰ ਪਹਿਨੇ ਨੂੰ 14 ਸਾਲ ਹੋ ਗਏ ਹਨ ਤੇ ਇਮਾਨਦਾਰੀ ਨਾਲ ਕਹਾ ਤਾਂ ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਇਹ ਫਾਰਮੈਟ ਮੈਨੂੰ ਕੇਸ ਸਫਰ ਤੇ ਲੈ ਜਾਵੇਗਾ ਇਸਨੇ ਮੈਨੂੰ ਪਰਖਿਆ ਮੈਨੂੰ ਆਕਾਰ ਦਿੱਤਾ ਅਤੇ ਮੈਨੂੰ ਉਹ ਸਬਕ ਸਿਖਾਏ ਜੋ ਮੈਂ ਆਪਣੀ ਬਾਕੀ ਦੀ ਜ਼ਿੰਦਗੀ ਆਪਣੇ ਨਾਲ ਰੱਖਾਂਗਾ ਇਸ ਦੇ ਮੱਦੇਨਜ਼ਰ ਬੀਸੀਸੀਆਈ ਨੇ ਵਿਰਾਟ ਕੋਹਲੀ ਦਾ ਤਾਨਵਾਦ ਕੀਤਾ ਬੋਟ ਨੇ ਸੋਸ਼ਲ ਮੀਡੀਆ ਤੇ ਲਿਖਿਆ ਟੈਸਟ ਕ੍ਰਿਕਟ ਦੇ ਵਿੱਚ ਇੱਕ ਯੁੱਗ ਦਾ ਅੰਤ ਹੋ ਗਿਆ ਪਰ ਵਿਰਾਸਤ ਜਾਰੀ ਰਹੇਗੀ ਟੀਮ ਇੰਡੀਆ ਲਈ ਉਹਨਾਂ ਦੇ ਯੋਗਦਾਨ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ ਲੋਕ ਸੋਸ਼ਲ ਮੀਡੀਆ ਰਾਹੀਂ ਆਪਣੀ ਵਕ-ਵਕ ਪ੍ਰਤੀਕਿਰਿਆਵਾਂ ਦੇ ਰਹੇ ਨੇ ਰੈਜ਼ੋਰੈਂਸ ਆਪਕਾ ਕਬੀਟੇਸ਼ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਨੇ ਵੀ ਕਿੰਗ ਕੋਲੀ ਦੇ ਟੈਸਟ ਕ੍ਰਿਕਟ ਤੋਂ ਸਨਿਆਸ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਰਿਸ਼ੀ ਸੁਨਕ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਲਿਖਿਆ ਇਹ ਦੁਖਦਾਈ ਹੈ ਕਿ ਅਸੀਂ ਇਸ ਗਰਮੀਆਂ ਵਿੱਚ ਆਖਰੀ ਵਾਰ ਵਿਰਾਟ ਨੂੰ ਟੈਸਟ ਕ੍ਰਿਕਟ ਦੇ ਵਿੱਚ ਨਹੀਂ ਦੇਖ ਸਕਾਂਗੇ ਉਹ ਹੁਣ ਤੱਕ ਦੇ ਸਭ ਤੋਂ ਮਹਾਨ ਕ੍ਰਿਕਟਰਾਂ ਵਿੱਚੋਂ ਇੱਕ ਇੱਕ ਸ਼ਾਨਦਾਰ ਬੱਲੇਬਾਜ਼ ਇੱਕ ਚਲਾਕ ਕਪਤਾਨ ਅਤੇ ਇੱਕ ਅਜੁੱਤ ਪ੍ਰਤੀਯੋਗੀ ਜਿਸ ਨੇ ਹਮੇਸ਼ਾ ਟੈਸਟ ਕ੍ਰਿਕਟ ਨੂੰ ਹਮੇਸ਼ਾ ਇੱਕ ਵਿਸ਼ੇਸ਼ ਮਹੱਤਵ ਦਿੱਤਾ ਤੌਦਰੀ ਕਨੇਡਾ ਦੇ ਜ਼ਾਇਰ ਤੋਂ ਸਮੇਤੋ ਪਹਿਲਾ ਦੇਸ਼ ਤੇ 32 ਹਵਾਈ ਅੱਡੇ ਖੋਲੇ ਗਏ ਨੇ ਭਾਰਤ ਤੇ ਪਾਕਿਸਤਾਨ ਵਿਚਕਾਰ ਚੱਲ ਰਹੇ ਤਣਾ ਦੇ ਮੱਦੇ ਨਜ਼ਰ ਹਾਲੀ ਵਿੱਚ ਬਹੁਤ ਸਾਰੀਆਂ ਹਵਾਈ ਉਡਾਣਾਂ ਰੱਦ ਕਰ ਦਿੱਤੀਆਂ ਗਈਆਂ ਸੀ ਜਿਸ ਦੇ ਨਾਲ ਹੀ ਕਈ ਹਵਾਈ ਅੱਡਿਆਂ ਤੋਂ ਉਡਾਣਾਂ ਦੇ پابੰਦੀ ਲਗਾ ਦਿੱਤੀ ਗਈ ਸੀ ਦੇਸ਼ ਭਰ ਦੇ ਕੁੱਲ 32 ਹਵਾਈ ਅੱਡਿਆਂ ਤੋਂ ਉਡਾਣਾਂ ਰੱਦ ਕਰ ਦਿੱਤੀਆਂ ਗਈਆਂ ਸਨ ਪਰ ਇਹ ਹੁਣ ਹਵਾਈ ਅੱਡੇ ਨਾਗਰਿਕ ਉਡਾਣ ਕਾਰਜ ਲਈ ਖੋਲ ਦਿੱਤੇ ਗਏ ਨੇ ਜਿਵੇਂ ਆਪਰੇਸ਼ਨ ਸਿੰਦੂਰ ਤੋਂ ਬਾਅਦ ਚੰਡੀਗੜ੍ਹ ਸਮੇਤ ਕਈ ਹਵਾਈ ਅੱਡੇ ਬੰਦ ਕਰ ਦਿੱਤੇ ਗਏ ਸੀ ਤੇ ਹੁਣ ਉਹਨਾਂ ਨੂੰ ਦੁਬਾਰਾ ਖੋਲ ਦਿੱਤਾ ਗਿਆ ਤੇ ਇਸ ਸੰਬੰਧੀ ਜਾਣਕਾਰੀ 에ਰਪੋਰਟ ਅਥਾਰਟੀ ਆਫ ਇੰਡੀਆ ਅਤੇ ਹੋਰ ਹਵਾਈ ਹਵਾਬਾਜ਼ੀ ਰੈਗੂਲੇਟਰਾਂ ਨੇ ਦਿੱਤੀ ਹੈ ਇਨ੍ਹਾਂ ਹਵਾਈ ਅੱਡਿਆਂ ਵਿੱਚ ਆਦਮپور ਅੰਬਾਲਾ ਅਮਰitsar ਅਵੰਤੀਪੁਰ ਬਠਿੰਡਾ ਪੁਜ ਬੀਕਾਨੇਰ ਚੰਡੀਗੜ੍ਹ ਹਲਵਾਰਾ ਹਿੱਡਨ ਜਸਲਮੇਰ ਜੰਮੂ ਜਾਮਨਗੜ੍ਹ ਜੋਧਪੁਰ ਕਾਂਗੜਾ ਕੇਸ਼ੋਧ ਕਿਸਨਗੜ੍ਹ ਕੁਲੂ ਮਨਾਲੀ ਲੇ ਮੰਦਰਾ ਤੇ ਹੋਰ ਵੀ ਕਈ ਸ਼ਾਮਿਲ ਨੇ ਤਾਂ 에어ਪੋਰਟ ਅਥਾਰਟੀ ਆਫ ਇੰਡੀਆ ਨੇ ਸੋਮਵਾਰ ਨੂੰ ਇੱਕ ਪ੍ਰੈਸ ਰਿਲੀਜ਼ ਰਾਹੀਂ ਹਵਾਈ ਅੱਡੇ ਦੇ ਖੁੱਲਣ ਬਾਰੇ ਜਾਣਕਾਰੀ ਦਿੱਤੀ ਸੀ ਤੇ ਇਸ ਦੇ ਵਿੱਚ ਕਿਹਾ ਗਿਆ ਹੈ ਕਿ ਬੱਤੀਵਾਈ ਅੱਡੇ ਜੋ 15 ਮਈ ਤੱਕ ਬੰਦ ਸਨ ਹੁਣ ਤੁਰੰਤ ਪ੍ਰਭਾਵ ਨਾਲ ਜਹਾਜ਼ਾਂ ਦੇ ਸੰਚਾਲਨ ਲਈ ਉਪਲਬਧ ਹਨ ਯਾਤਰੀਆਂ ਨੂੰ ਉਡਾਣ ਦੀ ਜਾਣਕਾਰੀ ਲਈ 에어ਲਾਈਨ ਕੰਪਨੀਆਂ ਦੀਆਂ ਵੈੱਬਸਾਈਟਾਂ ਤੇ ਸੰਪਰਕ ਕਰਨ ਦੇ ਲਈ ਵੀ ਕਿਹਾ ਗਿਆ ਹੈ ਜਿੱਥੇ ਇੱਕ ਪਾਸੇ ਭਾਰਤ ਤੇ ਪਾਕਿਸਤਾਨ ਦੇ ਵਿੱਚ ਘਾਰ ਤਣਾਵਾ ਵਾਦਾ ਜਾ ਰਿਹਾ ਉਸ ਦੇ ਮੱਦੇ ਨਜ਼ਰਤ ਅੰਦਾਜ਼ਨ ਨੇ ਕਿ ਚੀਨ ਤੇ ਅਮਰੀਕਾ ਦੇ ਵਿੱਚ ਹੁਣ ਇੱਕ ਸਮਝੌਤਾ ਹੋ ਗਿਆ ਤਾਂ ਬਿਲਕੁਲ ਇੱਥੇ ਇਹ ਗੱਲ ਜਿਹੜੀ ਕਿ ਦੇਖਣਯੋਗ ਹੈ ਤੇ ਕਿ ਕਿੰਜ ਅਮਰੀਕਾ ਤੇ ਚੀਨ ਦੇ ਵੱਲੋਂ ਇਸ ਮੌਕੇ ਤੇ ਆਪਣਾ ਜਿਹੜਾ ਕਿ ਫਾਇਦਾ ਦੇਖਿਆ ਗਿਆ ਉਹਨਾਂ ਦੇ ਵੱਲੋਂ ਆਪਣੇ ਜੋ ਟੈਰਿਫ ਲਗਾਇਆ ਜਾ ਰਿਹਾ ਸੀ ਦੋਨਾਂ ਹੀ ਦੇਸ਼ਾਂ ਵੱਲੋਂ ਇੱਕ ਦੂਜੇ ਤੇ ਹੋਰ ਉਸ ਨੂੰ ਵਾਦਾ ਦਿੱਤਾ ਗਿਆ ਸੀ ਤੇ ਉਸਤੇ ਜਿਹੜੇ ਕੀ ਰੋਕ ਲਗਾ ਦਿੱਤੀ ਗਈ ਹੈ ਦੁਨੀਆ ਦੀਆਂ ਦੋ ਸਭ ਤੋਂ ਵੱਡੀਆਂ ਅਰਥ ਵਿਵਸਥਾਵਾਂ ਅਮਰੀਕਾ ਤੇ ਚੀਨ ਦੇ ਵਿਚਕਾਰ ਛੜੀ ਜੰਗ ਹੁਣ ਸ਼ਾਂਤ ਹੁੰਦੀ ਦਿਖਾਈ ਦੇ ਰਹੀ ਹੈ ਟੈਰਿਫ ਨੂੰ ਲੈ ਕੇ ਦੋਵਾਂ ਦੇਸ਼ਾਂ ਵਿੱਚਕਾਰ ਸੀਜ਼ਫਾਇਰ ਲੱਗ ਗਿਆ ਦੋਵੇਂ ਦੇਸ਼ ਇੱਕ ਦੂਜੇ ਤੋਂ ਆਯਾਤ ਕੀਤੇ ਜਾਣ ਵਾਲੇ ਸਮਾਨ ਤੇ 90 ਦਿਨਾਂ ਲਈ ਟੈਰਿਫ ਘਟਾਉਣ ਤੇ ਸਹਿਮਤ ਹੋ ਗਏ ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ 트럼ਪ ਅਤੇ ਉਹਨਾਂ ਦੇ ਚੀਨੀ ਹਮਰਿਤ ਬਾ ਸ਼ੀ ਜਿੰਗਪਿੰਗ ਵਿਚਕਾਰ ਟੈਰਿਫ ਪਟਾਉਣ ਦੇ ਲਈ ਇੱਕ ਸਮਝੌਤਾ ਹੋਇਆ ਚੀਨ ਵੱਲੋਂ ਲਈ ਹੈ ਅਮਰੀਕਾ ਤੋਂ ਆਯਾਤ ਕੀਤੇ ਜਾਣ ਵਾਲੇ ਸਾਮਾਨ ਤੇ 125% ਦੀ ਬਜਾਇ ਇਸਰਫ 10% ਟੈਰਿਫ ਲਗਾਏਗਾ ਜਦੋਂ ਕਿ ਅਮਰੀਕਾ 145% ਦੀ ਬਜਾਇ ਇਸਰਫ 30% ਟੈਕਸ ਲਵੇਗਾ ਤਾਂ ਬਿਲਕੁਲ ਅਮਰੀਕਾ ਵਿਦ ਮੰਤਰੀ ਕਾਟ ਵੈਸਟ ਦਾ ਕਹਿਣਾ ਹੈ ਕਿ ਦੋਵੇਂ ਦੇਸ਼ਾਂ ਨੇ ਅਸਲ ਦੇ ਵਿੱਚ 90 ਦਿਨਾਂ ਦੇ ਲਈ ਟੈਕਸ ਵਿੱਚ 115% ਦੀ ਕਟੌਤੀ ਕੀਤੀ ਹੈ ਇਸ ਤਰ੍ਹਾਂ ਚੀਨ ਦਾ 125% ਟੈਰਿਫ 10% ਅਤੇ ਅਮਰੀਕਾ ਦਾ 145% ਟੈਰਿਫ 30% ਤੱਕ ਘਟ ਗਿਆ ਦੋਵੇਂ ਦੇਸ਼ਾਂ ਦੇ ਨੇਤਾਵਾਂ ਨੇ ਹਫਤੇ ਦੇ ਅੰਤ ਵਿੱਚ ਸਵਿਟਜ਼ਰਲੈਂਡ ਦੇ ਵਿੱਚ ਮੁਲਾਕਾਤ ਕੀਤੀ ਜਿਸ ਤੋਂ ਬਾਅਦ ਟੈਰਿਫ ਘਟਾਉਣ ਦੇ ਲਈ ਇੱਕ ਇਹ ਸਮਝੌਤਾ ਕੀਤਾ ਤਾਂ ਦੱਸਣਯੋਗ ਹੈ ਕਿ ਅਮਰੀਕਾ ਅਤੇ ਚੀਨ ਵਿਚਕਾਰ ਟ੍ਰੇਡ ਵਾਰ ਤੇ ਸਹਿਮਤੀ ਬਣਨ ਦੇ ਨਾਲ ਦੁਨੀਆ ਵਿੱਚ ਖੁਸ਼ੀ ਦੀ ਲਹਿਰ ਦੇਖੀ ਜਾ ਸਕਦੀ ਹੈ ਇਸ ਐਲਾਨ ਤੋਂ ਬਾਅਦ ਹਾਂਗਕਾਂਗ ਦੇ ਸਟਾਕ ਮਾਰਕੀਟ ਇੰਡੈਕਸ ਹੈਂਗਸਿੰਗ ਵਿੱਚ 3% ਦਾ ਵਾਧਾ ਵੇਖਣ ਨੂੰ ਮਿਲਿਆ ਜਦੋਂ ਕਿ ਚੀਨ ਦੇ ਸ਼ੰਗਾਈ ਕੰਪੋਜ਼ਿਟ ਇੰਡੈਕਸ ਵਿੱਚ ਵੀ ਤੇਜ਼ੀਦਾਰ ਰੁਝਾਨ ਦੇਖਣ ਨੂੰ ਮਿਲਿਆ ਪਾਰੇ ਦੇ ਵਿੱਚ ਵੀ ਸੋਮਵਾਰ ਨੂੰ শেয়ার ਬਾਜ਼ਾਰਾ ਵਿੱਚ ਬਹੁਤ ਜ਼ਿਆਦਾ ਤੇਜ਼ੀ ਦੇਖਣ ਨੂੰ ਮਿਲੀ ਹੈ ਭਾਰਤ ਅਤੇ ਪਾਕਿਸਤਾਨ ਵਿੱਚਕਾਰ ਤਣਾਅ ਕਟਨ ਅਤੇ ਸਰਹੱਦ ਤੇ ਜੰਗਬੰਦੀ ਕਾਰਨ ਬਾਜ਼ਾਰ ਨੂੰ ਮਜ਼ਬੂਤੀ ਮਿਲੀ ਤੇ ਉਧਰ ਹੀ ਚੀਨ ਅਤੇ ਅਮਰੀਕਾ ਵਿਚਕਾਰ ਹੋਈ ਡੀਲ ਕਾਰਨ ਟ੍ਰੇਡ ਮਾਰਕੀਟ ਤੇ ਚੋਇਸ ਸੰਕਟ ਦੇ ਬਦਲ ਸਾਫ ਹੋਣ ਦੇ ਨਾਲ ਬਾਜ਼ਾਰ ਨੇ ਜ਼ੋਰਦਾਰ ਵਾਪਸੀ ਕੀਤੀ ਹੈ ਜਿहां ਬੀਐਸਈ ਸੈਂਸੈਕਸ ਲਗਭਗ 2600 ਅੰਕਾਂ ਦੀ ਛਾਲ ਮਾਰ ਕੇ 82000 ਅੰਕਾਂ ਦੇ ਪੱਧਰ ਨੂੰ ਪਾਰ ਕਰ ਗਿਆ ਐਨਐਸਸੀ ਨਿਫਟੀ ਵਿੱਚ ਵੀ 800 ਅੰਕਾਂ ਤੋਂ ਵੱਧਦਾ ਵਾਧਾ ਦੇਖਣ ਨੂੰ ਮਿਲਿਆ ਅਤੇ ਇਹ 24800 ਦੇ ਅੰਕ ਨੂੰ ਪਾਰ ਕਰ ਗਿਆ ਅਮਰੀਕਾ ਤੇ ਚੀਨ ਵਿੱਚ ਕਾਰ ਵਪਾਰ ਯੁੱਧ ਨੇ ਗਲੋਬਲ ਸਪਲਾਈ ਚੇਨ ਦੇ ਸੰਬੰਧ ਵਿੱਚ ਇੱਕ ਵੱਡਾ ਸੰਕਟ ਪੈਦਾ ਕਰ ਦਿੱਤਾ ਸੀ ਤੇ ਇਸ ਕਾਰਨ ਦੋਵਾਂ ਦੇਸ਼ਾਂ ਵਿੱਚ ਲਗਭਗ 600 ਬਿਲੀਅਨ ਡਾਲਰ ਦਾ ਵਪਾਰ ਰੁਕ ਗਿਆ ਸੀ ਤਮਲੇ ਕੋਟ ਲਗੋ ਕੋਬਰ ਸਾਹਮਣੇ ਆ ਰਹੀ ਹੈ ਜਿੱਥੇ ਪੁਲਿਸ ਦੇ ਵੱਲੋਂ ਪੀਲਾ ਪੰਜਾ ਚਲਾਇਆ ਗਿਆ ਨਸ਼ਾ ਤਸਕਰਾਂ ਦੇ ਖਰਾਂ ਤੇ ਤਾਂ ਬਿਲਕੁਲ ਸਖਤ ਐਕਸ਼ਨ ਜਿਹੜਾ ਕਿ ਲਿੱਤਾ ਜਾ ਰਿਹਾ ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਯੁੱਧ ਨਸ਼ਾ ਵਿਰੋਧ ਤਹਿਤ ਮਲੇ ਕੋਟਲਾ ਵਿੱਚ ਚੱਲਿਆ ਪੀਲਾ ਪੰਜਾ ਮਹੱਲਾ ਬੇਰੀਆ ਵਾਲਾ ਵਿਕੇ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਐਨਡੀਪੀਐਸ ਦੇ ਪਰਚੇ ਹੋ ਰਹੇ ਸੰਤੇ ਉਹਨਾਂ ਦੇ ਕਰ ਦੀਆਂ ਤਹਿਨੀਆਂ ਦੇੜੀਆਂ ਜੜਕੀਆਂ ਟਾਈਆਂ ਨਹੀਂਆਂ ਨਾ ਤੇ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਟਾਈਆਂ ਗਈਆਂ ਭਾਵੇਂ ਲੋਕਾਂ ਨੇ ਕਿਹਾ ਕਿ ਉਹਨਾਂ ਦੇ ਹੋਰ ਪਾਸੇ ਨਵੇਂ ਮਕਾਨ ਬਣਾ ਲਏ ਹਨ ਪਰ ਪੁਲਿਸ ਨੇ ਪੁਰਾਣੇ ਕਰਦੀਆਂ ਦੇੜੀਆਂ ਵੀ ਜਿਹੜੀ ਢਾ ਦਿੱਤੀਆਂ ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪੁਲਿਸ ਦੇ ਵੱਲੋਂ ਇਹ ਕਾਰਵਾਈ ਜਿਹੜੀ ਕੀਤੀ ਗਈ ਆ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਆਪਣਾ ਬਿਆਨ ਜਾਰੀ ਕੀਤਾ ਗਿਆ ਤੇ ਦੂਜੇ ਪਾਸੇ ਆਮ ਜਨਤਾ ਦੇ ਵੱਲੋਂ ਵੀ ਆਪਣਾ ਪੱਖ ਰੱਖਿਆ ਗਿਆ। ਸਹੀ ਪ੍ਰੋਪਰਟੀ ਸਮਾਨ ਹੁਣ ਅੰਦਰ ਹੀ ਪਿਆ। ਹਾਂਜੀ ਸਾਹਿਬ ਨੰਦਰੀ ਪਿਆਈ ਮੈਂ ਇੱਕ ਲੈਰਾ ਘਰ ਦੇ ਵਿੱਚ ਹੀ ਪਹਿਲਾਂ ਕੋਈ ਨੋਟਿਸ ਆਇਆ? ਨਾ ਕੋਈ ਨੋਟਿਸ ਨਹੀਂ ਆਇਆ ਇਹ ਨੋਟਿਸ ਆ ਜਾਂਦਾ ਹੀ ਅੱਪੀ ਇਹ ਗੱਲ ਕਰਦੇ ਹਾਂ। ਕੋਈ ਨੋਟਿਸ ਨਹੀਂ। ਨਾ ਹੀ ਕੋਈ ਨੋਟਿਸ ਨਹੀਂ ਆਇਆ ਹੀ ਆਪਾਂ ਨੂੰ ਕਿਸੇ ਨੇ ਨਹੀਂ ਦੱਸਿਆ। ਨਾ ਕਿਸੇ ਨੇ ਨਹੀਂ ਦੱਸਿਆ ਹੀ। ਉਕੀ ਮੰਗ ਕਰਦੇ ਹਾਂ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਹੀ ਅੱਜ ੱਤਕਾ ਹੋ ਰਹੀ ਬੋਲ ਨਹੀਂ ਇਹ ਇਹ ਹਟਾਏ ਆ ਬਈ ਬੁੱਲ ਡੋ ਅੱਛਾ ਇਹ ਸਭ ਕਿਸ ਤਰ੍ਹਾਂ ਜਿਹੜੀ ਚੱਲ ਰਹੀ ਹੈ ਹੈਗੀ ਆ ਜਿਹੜੀ ਮੁਹਿੰਮ ਹੈਗੀ ਆ ਇਹ ਉਹ ਕਿੱਡੀ ਜਗ੍ਹਾ ਤੇ ਕਾਰਵਾਈ ਹੋਣੀ ਹੈ ਜਿਹੜਾ ਇਹ ਹੈਗਾ ਇਨਫੋਰਸਮੈਂਟ ਜਿਹੜੀਆਂ ਸਟੈਪ ਜਾਂ ਬਾਹਾਗੇ ਰੈਮ ਬਧੇ ਹੋਈਆਂ ਟ੍ਰੈਫਿਕ ਦੇ ਵਿੱਚ ਦਿੱਕਤ ਆ ਰਹੀ ਅਸੀਂ ਮਨਾਦੀ ਵੀ ਕਈ ਵਾਰੀ ਕਰਵਾ ਦਿੱਤੀ ਹੈ ਤੇ ਲੋਕ ਜਿਹੜੇ ਨਹੀਂ ਹਟਦੇ ਹੈਗੇ ਜਿੱਥੇ ਦਿੱਕਤ ਆ ਰਹੀ ਜਿਵੇਂ ਇੱਥੇ ਮੋੜ ਹੈ ਕਿਤੇ ਜਿੱਥੇ ਜ਼ਿਆਦਾ ਦਿੱਕਤ ਆ ਉੱਥੇ ਕਰ ਰਹੇ ਆ ਲੋਕ ਆਪਣੇ ਆਪ ਕਰ ਲੈਣਗੇ ਠੀਕ ਹੈ ਇਹ ਸਾਡਾ ਕੰਟੀਨਿਊ ਚੱਲਦਾ ਰਹੇਗਾ ਸਰ ਇੱਕ ਖੰਭਾ ਬਹੁਤ ਗੱਬੇ ਲੱਗਿਆ ਹੋਇਆ ਹੈ ਇਹਦਾ ਵੀ ਕੁਝ ਖੰਭਾ ਦਾ ਬਿਜਲੀ ਬੋਰਡ ਨੂੰ ਲਿਖਿਆ ਜਾਏਗਾ ਜੇ ਸਾਨੂੰ ਕੋਈ ਕੰਪਲੇਂਟ ਹੈ ਉਹਨਾਂ ਵੱਲ ਵਾਜੇ ਇਸ ਬਿਜਲੀ ਬੋਰਡ ਨੂੰ ਜੇ ਫਾਰਵਰਡ ਕਰ ਦਾਂਗੇ ਅੱਛਾ ਸਰ ਇੱਕ ਗੱਲ ਜਿਹੜੀ ਕਿ ਨਾਲ ਪਿਪਲੀ ਵਾਲੇ ਜਿਹੜਾ ਚੌਕ ਆ ਉਸ ਤੋਂ ਲੈ ਕੇ ਜਿਹੜਾ ਕਮਨਸਨ ਮੇ ਬਲ ਤੱਕ ਆ ਇੱਕ ਰੋਡ ਬਣਿਆ ਸੀ ਉਹ ਰੋਡ ਬਣਨ ਤੋਂ ਬਾਅਦ ਹੀ ਨਾਲ ਜਲ ਲਗਾਤਾਰ ਟੁੱਟਣ ਲੱਗਿਆ ਪਿਆ ਹੁਣ ਵੀ ਟੁੱਟਿਆ ਹੈ ਚੈੱਕ ਕਰਵਾ ਦਨੇ ਚੈੱਕ ਕਰਵਾ ਲੈ ਕੀ ਉਹਦੀ ਪੇਮੈਂਟ ਵਗੈਰਾ ਹੋ ਗਈ ਜੀ ਉਹ ਦੇਖਣਾ ਪਵੇਗਾ ਚੈੱਕ ਕਰਵਾਵਾਂ ਕੀ ਲੱਗਦਾ ਵੀ ਇੱਥੇ 6 ਮਹੀਨਿਆਂ ਬਾਅਦ ਜਿਹੜੀ ਹੈਗੀ ਜਦੋਂ ਬਣਦੇ ਬਣਨ ਤੋਂ ਬਾਅਦ ਜਿਹੜੀਆਂ ਹੈਗੀਆਂ ਸੜਕਾਂ ਗਲੀਆਂ ਨੇ ਜਿਹੜੀਆਂ ਟੁੱਟਣ ਲੱਗ ਜਾਂਦੀਆਂ ਨੇ ਜੀ ਕੋਈ ਐਡਾ ਵੀ ਗੱਲ ਨਹੀਂ ਹੈਗੀ ਜੇ ਤੁਸੀਂ ਕਹਿ ਰਹੇ ਹੋ ਮੈਂ ਚੈੱਕ ਕਰਵਾਵਾਂਗੇ ਜੇ ਕੋਈ ਦਿੱਕਤ ਆਏ ਸਰ ਕੀ ਐਕਸ਼ਨ ਹੋਊਗਾ ਜੇਕਰ ਹੁੰਦਾ ਹੋਇਆ ਤੇ ਘੱਟੋ ਬਣਦਾ ਕਰਾਂਗੇ ਜੀ ਜੋ ਬਣਦਾ ਕਰਾਂਗੇ ਇੱਕ ਸਰ ਬੱਸ ਸਟੈਂਡ ਤੋਂ ਲੈ ਕੇ ਜਿਹੜਾ ਐਸ ਕੇਮ ਦੀ ਕੋਕੀ ਤੱਕ ਵੀ ਜਿਹੜਾ ਰੋਡ ਬਣਿਆ ਸੀ ਉਸ ਸੱਠੇ ਤੋਂ ਉਹ ਵੀ ਟੁੱਟਣ ਲੱਗਿਆ ਉਸ ਤੋਂ ਬਾਅਦ ਪੈਚ ਪੈਚ ਕਰਕੇ ਆਪਣੀ ਸਮਾਂ ਪਿਉ ਕਿਉਂ ਨਹੀਂ ਪੂਰਾ ਕਰ ਦੇਗੇ ਦੱਸੀਏ ਨਾ ਮੈਂ ਦੋਨਾਂ ਚੈੱਕ ਕਰਵਾ ਲਾਂ ਕਿਤੇ ਕਿਤੇ ਕੋਈ ਟਰਾਲ ਹੋ ਜਿਹੜੀ ਕਾਰਵਾਈ ਬਣਦੀ ਹੋਵੇ ਅੱਜ ਅਸੀਂ ਜਦੋਂ ਸਾਨੂੰ ਪਤਾ ਲੱਗਿਆ ਵੀ ਜਿਹੜੇ ਯੂ ਨੇ ਡਿਮੋਲੀਸ਼ਰ ਜਿਹੜੀ ਜਿਹੜੀ ਇਲੀਗਲ ਕੰਸਟ੍ਰਕਸ਼ਨ ਹੋਈ ਵੀ ਹੈ ਉਥੇ ਇਹਨਾਂ ਨੇ ਜੋ ਜਦੋਂ ਬਲਡੋਜ਼ਰ ਚ ਚਲਾਉਣਾ ਸੀਗਾ ਤੇ ਉਹਦੇ ਚ ਜਦੋਂ ਪਤਾ ਲੱਗਿਆ ਵੀ ਜਿਹੜਾ ਇੱਕ ਗੱੜ ਜਿਹੜਾ ਨਸ਼ਾ ਤਸਕਰ ਜਿਹੜਾ ਸਾਧੂ ਹੈ ਉਦੇ ਦੇ ਨੌ ਪਰਚੇ ਐ ਤੇ ਉਸ ਤੋਂ ਬਾਅਦ ਡਿਸਾਈਡ ਕੀਤਾ ਗਿਆ ਵੀ ਇਸ ਤੇ ਜੋ ਬੰਦੀ ਕਾਰਵਾਈ ਕੀਤੀ ਜਾਵੇ ਜਿਹੜਾ ਕਿ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦਾ ਮਾਨ ਸਰਕਾਰ ਦਾ ਚੱਲ ਰਿਹਾ ਹੈ ਵੀ ਪੀਲਾ ਪੰਜਾ ਚੱਲੇਗਾ ਉਸ ਤੇ ਤਹਿਤ ਇਸ ਤੇ ਕਾਰਵਾਈ ਕੀਤੀ ਗਈ ਹੈ ਤੇ ਅੱਜ ਟੋਟਲ ਤਿੰਨ ਇਦਾਂ ਦੀ ਅਸੀਂ ਆਇਡੈਂਟੀਫਾਈ ਜਗ੍ਹਾ ਕੀਤੀਆਂ ਜਿਹੜੇ ਕਿ ਆਲਰੇਡੀ ਜਿਨ੍ਹਾਂ ਤੇ ਪਰਚੇ ਦਰਜ ਹੈਗੇ ਆ ਸੋ ਮੇਰੇ ਤੋਂ ਇਹੀ ਹੈ ਸਾਡੇ ਵੱਲੋਂ ਵੀ ਜਿਹੜੇ ਕੀ ਗਲਤ ਕੰਮ ਕਰਦੇ ਆ ਗਲਤ ਤਰੀਕੇ ਨਾਲ ਆਪਣੀਆਂ ਪ੍ਰਾਪਰਟੀਆਂ ਬਣਾ ਰਹੇ ਆ ਉਹਨਾਂ ਨੂੰ ਇੱਕ ਇੱਕ ਸਖਤ ਮੈਸੇਜ ਹੈ ਸਰਕਾਰ ਵੱਲੋਂ ਵੀ ਚੰਗੇ ਕੰਮ ਕਰਨ ਮਿਹਨਤ ਨਾਲ ਤੇ ਚੰਗੀ ਨੀਅਤ ਨਾਲ ਆਪਣੇ ਮਿਹਨਤ ਨਾਲ ਕੰਮ ਕਰਨ ਕਮਾਈ ਕਰਨ ਹੱਕ ਦੀ ਕਮਾਈ ਕਰਨ ਨਸ਼ਿਆਂ 'ਚ ਕੁਛ ਨਹੀਂ ਪਿਆ ਹੁਣ ਵੀ ਸਰਕਾਰ ਕਹਿ ਰਹੀ ਹੈ ਜਿਹੜੇ ਬੰਦੇ ਨਸ਼ਾ ਛੱਡਣਾ ਚਾਹੁੰਦੇ ਆ ਉਹ ਆਣ ਉਹਨਾਂ ਵਾਸਤੇ ਡੀਡਿਕਸ਼ਨ ਸੈਂਟਰ ਨਵੇਂ ਅਪਗ੍ਰੇਡ ਕੀਤੇ ਜਾ ਰਹੇ ਆ ਹੋਰ ਸੈਂਟਰ ਬਣ ਰਹੇ ਆ ਤਾਂ ਕਿ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਬਤੀਤ ਕਰ ਸਕਣ ਹੁਣ ਪਾਕਿਸਤਾਨ ਬੰਬ ਦੇ ਨਾਲ ਨਹੀਂ ਸਗੋ ਵਾਇਰਸ ਦੇ ਨਾਲ ਹਮਲਾ ਕਰ ਰਿਹਾ ਜੀ ਹਾਂ ਦੱਸਣਾ ਹੈ ਕਿ ਪਾਕਿਸਤਾਨ ਦੇ ਵੱਲੋਂ ਕੁਝ ਹਰਕਤਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਪੰਜਾਬ ਪੁਲਿਸ ਨੇ ਸੂਬੇ ਦੇ ਲੋਕਾਂ ਦੇ ਲਈ ਅਲਰਟ ਚਾਰੀ ਕੀਤਾ ਪੰਜਾਬ ਪੁਲਿਸ ਦੇ ਵੱਲੋਂ ਪਾਕਿਸਤਾਨੀ ਸਾਈਬਰ ਹਮਲਾਵਰਾਂ ਦੇ ਵੱਲੋਂ ਸਾਈਬਰ ਹਮਲੇ ਬਾਰੇ ਅਲਰਟ ਚਾਰੀ ਕੀਤਾ ਗਿਆ ਹੈ ਪੰਜਾਬ ਪੁਲਿਸ ਦੇ ਵੱਲੋਂ ਲੋਕਾਂ ਨੂੰ ਇਸ ਸੰਬੰਧੀ ਸੁਚੇਤ ਰਹਿਣ ਦੇ ਲਈ ਕਿਹਾ ਗਿਆ ਤੇ ਨਾਲ ਹੀ ਕਿਸੇ ਵੀ ਅਣਜਾਣ ਲਿੰਕ ਤੇ ਕਲਿੱਕ ਨਾ ਕਰਨ ਦੇ ਨਿਰਦੇਸ਼ ਜਿਹੜੇ ਕਿ ਜਾਰੀ ਕੀਤੇ ਗਏ ਨੇ ਜੀ ਹਾਂ ਪੰਜਾਬ ਪੁਲਿਸ ਦੇ ਵੱਲੋਂ ਚਾਰੀ ਅਲਰਟ ਦੇ ਵਿੱਚ ਕਿਹਾ ਗਿਆ ਕਿ ਪਾਕਿਸਤਾਨ ਅਧਾਰਿਤ ਮਾਲਵੇਅਰ ਖਤਰਾ ਡਾਂਸ ਆਫ ਦਾ ਹਿਲਰੀਨ ਨਾ ਵਾਲਾ ਇੱਕ ਖਤਰਨਾਕ ਮਾਲਵੇਅਰ ਪਾਕਿਸਤਾਨ ਅਧਾਰਿਤ ਹੈਕਰਾਂ ਦੇ ਵੱਲੋਂ ਭਾਰਤੀ ਯੂਜ਼ਰਾਂ ਨੂੰ WhatsApp ਫੇਸਬੁੱਕ ਅਤੇ ਈਮੇਲ ਰਾਹੀਂ ਭੇਜਿਆ ਜਾ ਰਿਹਾ ਇਹ ਮਾਲਵੇਅਰ ਤੁਹਾਡੀ ਬੈਂਕਿੰਗ ਜਾਣਕਾਰੀ, ਪਾਸਵਰਡ ਅਤੇ ਨਿੱਜੀ ਡਾਟਾ ਚੁਰਾ ਸਕਦਾ ਹੈ ਅਤੇ ਤੁਹਾਡੇ ਡਿਵਾਈਸ ਨੂੰ ਰਿਮੋਟਲੀ ਕੰਟਰੋਲ ਵੀ ਕਰ ਸਕਦਾ ਹੈ। ਅਣਜਾਣ ਲਿੰਕ ਜਾਂ ਅਣਪਛਾਤੇ ਨੰਬਰਾਂ ਤੋਂ ਆਏ ਸੁਨੇਹਿਆਂ ਤੇ ਕਦੇ ਵੀ ਕਲਿੱਕ ਨਾ ਕਰੋ। ਉਹ ਤਾਂ ਪੰਜਾਬ ਪੁਲਿਸ ਦੇ ਵੱਲੋਂ ਲੋਕਾਂ ਨੂੰ ਪੀਲ ਕੀਤੀ ਗਈ ਹੈ ਕਿ ਸਾਵਧਾਨ ਰਹੋ ਤੇ ਸੁਰੱਖਿਅਤ ਰਹੋ ਤੇ ਅਜਿਹੇ ਕੋਈ ਵੀ ਗਲਤ ਲਿੰਕ ਤੇ ਕਲਿੱਕ ਨਾ ਕਰੋ ਕਿਉਂਕਿ ਉਸ ਦੇ ਨਾਲ ਤੁਹਾਡੀ ਨਿੱਜੀ ਇਨਫੋਰਮੇਸ਼ਨ ਨਿੱਜੀ ਜਾਣਕਾਰੀ ਜਿਹੜੀ ਕਿ ਦੂਜੇ ਡਿਵਾਈਸ ਤੇ ਸ਼ੇਅਰ ਹੋ ਸਕਦੀ ਹੈ ਤੇ ਤੁਹਾਨੂੰ ਦੱਸਣਿਆ ਕਿ ਇਸ ਦੇ ਨਾਲ ਤੁਹਾਡੀ ਬੈਂਕਿੰਗ ਜਾਣਕਾਰੀ ਵੀ ਦੂਜੇ ਜਾਣੇ ਨੂੰ ਜੜਕੀ ਮਿਲ ਸਕਦੀ ਹੈ ਤੁਹਾਨੂੰ ਦੱਸਦੀ ਕਿ ਪਿਛਲੇ ਕੁਝ ਦਿਨਾਂ ਤੋਂ ਪਾਕਿਸਤਾਨ ਵੱਲੋਂ ਪਾਰਤ ਦੇ ਪੰਜਾਬ ਜੰਮੂ ਗੁਜਰਾਤ ਅਤੇ ਰਾਜਸਥਾਨ ਦੇ ਵਿੱਚ ਹਮਲੇ ਕੀਤੇ ਜਾ ਰਹੇ ਨੇ ਪਰ ਪਾਕਿਸਤਾਨ ਦੀ ਕੋਈ ਵੀ ਮਿਜ਼ਾਈਲ ਜਾਂ ਡਰੋਨ ਭਾਰਤੀ ਫੌਜ ਦੇ ਅੱਡੇ ਤੱਕ ਨਹੀਂ ਪਹੁੰਚ ਸਕਿਆ ਜਿਵੇਂ ਚੋਹਾਰ ਦਾ ਸਾਹਮਣਾ ਕਰਨ ਤੋਂ ਬਾਅਦ ਪਾਕਿਸਤਾਨ ਨੇ ਹੁਣ ਸਾਈਬਰ ਹਮਲੇ ਦਾ ਸਹਾਰਾ ਲਿਆ ਚੁਸਕਰਣ ਕੇਂਦਰੀ ਏਜੰਸੀਆਂ ਤੇ ਪੰਜਾਬ ਪੁਲਿਸ ਏਜੰਸੀਆਂ ਅਲਰਟ ਤੇ ਨੇ ਤੇ ਲੋਕਾਂ ਨੂੰ ਵੀ ਸਾਵਧਾਨ ਤੇ ਅਲਰਟ ਰਹਿਣ ਦੀ ਅਪੀਲ ਕੀਤੀ ਗਈ ਹੈ ਫਿਰ ਫਿਲਹਾਲ ਦੇ ਲਈ ਅੱਜ ਦੇ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ ਮੈਨੂੰ ਦਿਓ ਜੀ ਆਜ਼ਾ ਧੰਨਵਾਦ